ਮਿਹਨਤਕਸ਼ ਲੋਕਾਂ ਨੂੰ, ਜਿਹੜੇ ਘੱਟ ਆਮਦਨੀ ਵਾਲੇ ਲੋਕਾਂ ਨੂੰ, ਉਹਨਾਂ ਨੂੰ ਘਰਾਂ ਦੀ ਸਮੱਸਿਆ ਕੀ ਹੈ, ਉਹਨੂੰ ਹੱਲ ਕੀਤਾ ਜਾਏ, ਉਹਨਾਂ ਲਈ ਘਰ ਬਣਾ ਕੇ ਦਿੱਤੇ ਜਾਣ। ਤੇ ਪਹਿਲੇ ਸਰਕਾਰ ਬਣਾਉਂਦੇ ਸੀ, ਹੁਣ ਸਰਕਾਰ ਨੇ ਛੱਡਤਾ, ਹੁਣ ਪ੍ਰਾਈਵੇਟ ਕੋਲੋਨਾਈਜ਼ਰਾਂ ਤੋਂ ਲੋਕ ਖਰੀਦਦੇ ਨੇ ਪਲਾਟ ਤੇ ਉਹ ਬੜੇ ਮਹਿੰਗੇ ਹੁੰਦੇ ਨੇ। ਇਹਨਾਂ ਦੀ ਵੀ ਵਾਰ-ਵਾਰ ਚੈਕਿੰਗ ਹੋਣੀ ਚਾਹੀਦੀ ਹੈ। ਨਕਲੀ ਤੌਰ ਤੇ ਪ੍ਰਦੂਸ਼ਣ ਦੇ ਸਰਟੀਫਿਕੇਟ ਨਹੀਂ ਮਿਲਣੇ ਚਾਹੀਦੇ। ਇਹ ਤੇ ਸਾਫ਼ ਪਾਣੀ ਦਾ ਪ੍ਰਬੰਧ ਇਹ ਜੋ ਹੋਣਾ ਚਾਹੀਦਾ ਹੈ। ਆ ਬੁੱਢਾ ਨਾਲਾ ਦੇ ਬਾਰੇ ਕਿੰਨੇ ਹੀ ਸਾਲ ਹੋ ਗਏ, ਕਿੰਨੇ ਹੀ ਦਹਾਕੇ ਹੋ ਗਏ, ਉਵੇਂ ਦਾ ਉਵੇਂ ਹੀ ਫਿਰਦਾ ਹੈ। ਕੋਈ ਗੱਲ ਨਹੀਂ, ਸਰਕਾਰ ਦੀ ਜੇ ਇੱਛਾ ਸ਼ਕਤੀ।
ਦੋਸਤੋ, CPI LUDHIANA channel ਵਿੱਚ ਤੁਹਾਡਾ ਸਵਾਗਤ ਹੈ। ਇਸ ਚੈਨਲ ਦੇ ਵਿੱਚ ਅਸੀਂ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚੋਂ ਕਿਸੇ ਅਹਿਮ ਖਬਰ ਤੇ ਚਰਚਾ ਕਰਦੇ ਹਾਂ। ਸਾਡੇ ਨਾਲ ਵਿਸ਼ਲੇਸ਼ਕ ਡਾਕਟਰ ਅਰੁਣ ਮਿੱਤਰਾ ਹਮੇਸ਼ਾ ਦੀ ਤਰ੍ਹਾਂ ਹੁੰਦੇ ਹੈ। ਪਿਛਲੇ ਸਮੇਂ ਦੇ ਵਿੱਚ ਅਖਬਾਰਾਂ ਦੀਆਂ ਸੁਰਖੀਆਂ ਬਣੀ ਸਰਕਾਰ ਦੀ ਇੱਕ ਸਕੀਮ। ਵੈਸੇ ਤਾਂ ਸਰਕਾਰ ਨੇ ਬਹੁਤ ਸਕੀਮਾਂ ਲਿਆਂਦੀਆਂ ਤੇ ਉਹਨਾਂ ਦੇ ਅੱਜ ਕੱਲ੍ਹ ਨਾਂ ਵੀ ਨਹੀਂ ਅਸੀਂ ਸੁਣ ਰਹੇ। ਇੱਕ ਸਕੀਮ ਸੀ ਸਮਾਰਟ ਸਿਟੀ ਸਕੀਮ, ਜੋ ਦੇਸ਼ ਦੇ ਵਿੱਚ 100 ਸ਼ਹਿਰਾਂ ਨੂੰ ਲੈ ਕੇ ਉਹ ਸ਼ੁਰੂ ਕੀਤੀ ਗਈ, ਜਿਸ ਦੇ ਵਿੱਚ ਮੈਂ ਇੱਕ ਲੇਖ ਵਿੱਚ ਪੜ੍ਹ ਰਿਹਾ ਸੀ ਕਿ 9700 ਕਰੋੜ ਰੁਪਈਆ ਉਸ ਸਕੀਮ ਲਈ ਰੱਖਿਆ ਸੀ ਔਰ ਅਜੇ ਤੱਕ ਸਿਰਫ 183 ਕਰੋੜ ਖਰਚ ਹੋਏ ਹੈ। ਉਹ ਸਕੀਮ ਕਿੱਥੇ ਹੈ, ਉਸ ਬਾਰੇ ਵੀ ਜਾਣਾਂਗੇ। ਡਾਕਟਰ ਸਾਹਿਬ, ਲੁਧਿਆਣੇ ਲਈ ਇਸ ਸਕੀਮ ਦਾ ਤੁਸੀਂ ਕੀ ਸਮਝਦੇ ਹੋ, ਸਮਾਰਟ ਸਿਟੀ ਸਕੀਮ ਦਾ?
ਅੱਛਾ ਜੀ, ਪਹਿਲੇ ਤੇ ਗੱਲ ਹੈ ਕਿ ਸਾਨੂੰ ਇਹ ਸਮਝਣਾ ਪਿਆ ਕਿ ਸਮਾਰਟ ਸਿਟੀ ਹੈ ਕੀ। ਜਿਹੜੀ ਕੌਮਾਂਤਰੀ ਤੌਰ ਤੇ ਇਹਦੀ ਮੰਨੀ ਪਰਮੰਨੀ ਜੋ ਪਰਿਭਾਸ਼ਾ ਹੈ, ਉਸ ਦੇ ਵਿੱਚ ਕਈ ਗੱਲਾਂ ਹਨ। ਪਹਿਲੀ ਤਾਂ ਗੱਲ ਇਹ ਹੈ ਕਿ ਸਮਾਜ ਦੇ ਹਰ ਵਰਗ ਲਈ ਉਹਦੇ 'ਚ ਸਹੂਲਤ ਹੋਏ, ਮਿਹਨਤਕਸ਼ ਲੋਕਾਂ ਲਈ ਵੀ ਤੇ ਹੋਰ ਵੀ ਜੋ ਕਾਮੇ ਨੇ ਸਾਰਿਆਂ ਲਈ ਸਹੂਲਤਾਂ ਹੋਣ। ਮਤਲਬ ਸਹੂਲਤਾਂ ਕੀ, ਉਹਨਾਂ ਲਈ ਰਿਹਾਇਸ਼ੀ ਮਕਾਨ ਹੋਣ, ਜਿੱਥੇ ਉਹ ਰਹਿ ਰਹੇ ਹੋਣ ਉੱਥੇ ਸਾਫ਼ ਸਫਾਈ ਹੋਏ, ਸੜਕਾਂ ਠੀਕ ਤਰ੍ਹਾਂ ਬਣੀਆਂ ਹੋਣ, ਉਹਨਾਂ ਲਈ ਹੋਰ ਵੀ ਜੋ ਸਹੂਲਤਾਂ ਹੁੰਦੀਆਂ ਨੇ ਖੇਲ ਕੂਦ ਦੀਆਂ ਬੱਚਿਆਂ ਦੀ, ਉਹ ਵੀ ਸਾਰਿਆਂ ਉਹਨਾਂ ਮੁਹੱਲਿਆਂ 'ਚ ਹੋਣ। ਇਸ ਤੋਂ ਇਲਾਵਾ ਸੜਕਾਂ ਸਮੁੱਚੇ ਤੌਰ ਤੇ ਸ਼ਹਿਰ ਦੇ ਵਿੱਚ ਠੀਕ ਹੋਣ, ਸਾਫ਼ ਸੁਥਰੀਆਂ ਹੋਣ, ਉਹਨਾਂ ਦੇ ਆਲੇ ਦੁਆਲੇ ਪਾਇਦਾਨ ਬਣੇ ਹੋਣ ਤਾਂ ਕਿ ਲੋਕ ਪੈਦਲ ਚੱਲ ਸਕਣ। ਇਸ ਤੋਂ ਇਲਾਵਾ ਫਿਰ ਜੋ ਸੜਕ ਦੇ ਇਸ ਤਰੀਕੇ ਦੀ ਹੋਏ ਵਿੱਚ ਲਾਈਨਾਂ ਵਗੈਰਾ ਲੱਗੀਆਂ ਹੋਣ ਤਾਂ ਜੋ ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲਦਾ ਰਹੇ।
ਸਮੁੱਚੇ ਤੌਰ ਤੇ ਸ਼ਹਿਰ 'ਚ ਨਿਕਾਸੀ ਸਹੂਲਤਾਂ ਠੀਕ ਹੋਣ ਤੇ ਪਾਣੀ ਖੜਾ ਨਾ ਹੋਏ ਬਰਸਾਤ ਦੇ ਵਿੱਚ, ਪਾਣੀ ਜਿਹੜਾ ਘਰਾਂ 'ਚ ਸਪਲਾਈ ਆਂਦਾ ਹੈ ਉਹ ਸਾਫ਼ ਸੁਥਰਾ ਹੋਏ, ਪੀਣ ਯੋਗ ਹੋਏ। ਇਸ ਕਿਸਮ ਦੀਆਂ ਸਾਰੀਆਂ ਗੱਲਾਂ ਜਦੋਂ ਸਾਰੀਆਂ ਗੱਲਾਂ ਭਰੀਆਂ ਜਾਣ ਤਾਂ ਹੁੰਦਾ ਹੈ ਕਿ ਸਮਾਰਟ ਸਿਟੀ ਇਹ ਹੋ ਗਿਆ। ਹੁਣ ਲੁਧਿਆਣਾ ਦੀ ਜੇ ਗੱਲ ਕਰੀਏ, ਇਹ ਮੈਨੂੰ ਨਹੀਂ ਸਮਝ ਆਈ ਵੀ ਕਿਹੜੀ ਗੱਲ ਤੇ ਇਹ ਅਸੀਂ ਦੇਖਦੇ ਹਾਂ ਕਿ ਇਹ ਖਰਾ ਉਤਰਦਾ। ਆਪਾਂ
ਇਹੀ ਮੈਂ ਪੁੱਛਣ ਵਾਲਾ ਸੀ ਕਿ ਲੁਧਿਆਣੇ ਵਿੱਚ ਸਮਾਰਟ ਸਿਟੀ ਦਾ ਕੀ ਹਾਲ?
ਲੁਧਿਆਣੇ ਵਿੱਚ ਸਮਾਰਟ ਸਿਟੀ ਹੈ, ਕਿਉਂਕਿ ਜਿਵੇਂ ਭਾਰਤ ਨਗਰ ਚੌਕ ਨੂੰ ਸਜਾਤਾ, ਉੱਥੇ ਹੀਰੋ ਸਾਈਕਲ ਖੜਾ ਕਰਤਾ ਇੱਕ, ਉਹ ਸਮਾਰਟ ਸਿਟੀ ਦਾ ਹਿੱਸਾ ਹੋ ਗਿਆ ਨਾ। ਜੇ ਸ਼ਹਿਰ ਦੇ ਜਿੱਥੋਂ ਤੁਸੀਂ ਦਾਖਲ ਹੁੰਦੇ ਹੋ, ਉੱਥੇ ਜੀ ਆਇਆਂ ਨੂੰ ਲਿਖਤਾ, ਉੱਥੇ ਦਿਲ ਦੀ ਫੋਟੋ ਬਣਾ ਦੀ, ਆਈ ਲਵ ਲੁਧਿਆਣਾ, ਇਹ ਜਿਹੀਆਂ ਗੱਲਾਂ ਨਾਲ ਸਮਾਰਟ ਸਿਟੀ। ਰਿਹਾਇਸ਼ੀ ਮਕਾਨ ਗਰੀਬ ਲੋਕਾਂ ਲਈ, ਜੋ ਮਿਹਨਤਕਸ਼ ਲੋਕਾਂ ਲਈ ਹੈ ਹੀ ਨਹੀਂ, ਉਹ ਹਾਲੇ ਵੀ ਝੁੱਗੀਆਂ 'ਚ ਰਹਿੰਦੇ ਨੇ ਤੇ ਫਿਰ ਝੁੱਗੀਆਂ ਵੀ ਸਰਕਾਰ ਢਾਹ ਦਿੰਦੀ ਹੈ। ਸੋ ਸਮਾਰਟ ਸਿਟੀ ਤੋਂ ਤਾਂ ਕਿਧਰੇ ਦੂਰ ਦਾ ਵੀ ਵਾਸਤਾ ਨਹੀਂ। ਆ ਸਟੇਸ਼ਨ ਕਹਿੰਦੇ ਜੀ ਸਮਾਰਟ ਬਣਾਉਣਾ, ਰੇਲਵੇ ਸਟੇਸ਼ਨ, 4 ਸਾਲ ਤਾਂ ਇਹਨੂੰ ਹੋ ਗਏ, ਇਹ ਹੁਣ ਤੱਕ ਇਹਨੂੰ ਪੂਰਾ ਹੋਣਾ ਸੀ, ਹੁਣ ਕਹਿੰਦੇ ਪਤਾ ਨਹੀਂ ਸਾਲ ਜਾਂ 2 ਸਾਲ ਹੋਰ ਲੱਗਣਗੇ। ਤੁਸੀਂ ਪਹਿਲੇ ਹੀ ਕਹੋ ਵੀ 6 ਸਾਲ ਲੱਗਣੇ ਆ ਤੇ 6 ਸਾਲ ਦੇ ਵਿੱਚ ਅਸੀਂ ਇਹਨੂੰ ਪੂਰਾ ਕਰਾਂਗੇ। ਇਸੇ ਤਰ੍ਹਾਂ ਹੋਰ ਜਿੰਨੇ ਵੀ ਪ੍ਰੋਜੈਕਟ ਨੇ ਇਹ ਸਰਕਾਰ ਨੇ, ਮੋਦੀ ਸਰਕਾਰ ਨੇ ਲਿਆਂਦੇ। ਸਭ ਤੋਂ ਪਹਿਲੇ ਸਵੱਛ ਭਾਰਤ ਮਿਸ਼ਨ ਲੈ ਕੇ ਆਂਦਾ। ਉਹ ਕਿਹੜੀ ਸਵੱਛਤਾ ਹੈ ਲੁਧਿਆਣਾ ਵਿੱਚ? ਨਾ ਤੁਸੀਂ ਲਓ ਜੀ, ਥਾਂ ਪਰ ਥਾਂ ਤੇ ਗੰਦਗੀ ਹੈ। ਜਦ ਤੱਕ ਕੋਈ ਉਹਨੂੰ ਤੁਸੀਂ ਢਾਂਚਾ ਨਹੀਂ ਦਿੰਦੇ, ਪੱਕੇ ਮੁਲਾਜ਼ਮ ਉੱਥੇ ਕੰਮ ਕਰਨ ਲਈ ਨਹੀਂ ਰੱਖਦੇ, ਠੀਕ ਤਰੀਕੇ ਨਾਲ ਉਹਨਾਂ ਦੀ ਪੁੱਛਗਿੱਛ ਨਹੀਂ ਹੁੰਦੀ, ਤਾਂ ਸਫਾਈ ਕਿੱਥੋਂ ਹੋਏਗੀ? ਲੋਕਾਂ ਵਿੱਚ ਵੀ ਸਫਾਈ ਰੱਖਣ ਦੀ ਰੁਚੀ ਪਾਉਣ ਦੀ ਤੁਹਾਨੂੰ ਲੋੜ ਪਏਗੀ। ਇਹ ਸਾਰੀਆਂ ਗੱਲਾਂ ਵੱਲ ਧਿਆਨ ਨਾ ਦੇ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਝਾੜੂ ਚੁੱਕ ਕੇ ਰਸਮੀ ਤੌਰ ਤੇ ਕੁਝ ਸਫਾਈ ਕਰਤੀ, ਹੋ ਗਈ ਸਫਾਈ, ਸਵੱਛ ਭਾਰਤ। ਇਹ ਸਾਰੇ ਡਰਾਮੇ ਨੇ। ਇਹ ਸਰਕਾਰ ਨਾ ਇਵੈਂਟ ਮੈਨੇਜਮੈਂਟ ਦੀ ਤਰ੍ਹਾਂ ਚੱਲਦੀ ਹੈ।
ਤੁਸੀਂ ਡਾਕਟਰ ਸਾਹਿਬ ਕੀ ਸਮਝਦੇ ਹੋ ਵੀ ਲੋਕਾਂ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਲੁਧਿਆਣੇ ਵਿੱਚ ਕੀ ਹੈ?
ਵੱਡੀ ਸਮੱਸਿਆ ਸਭ ਤੋਂ ਜੀ ਹਵਾ ਹੀ ਨਹੀਂ ਹੈ ਸਾਫ਼।
ਹਵਾ ਸਾਫ਼ ਨਹੀਂ।
ਹਵਾ ਸਾਫ਼ ਨਹੀਂ। ਅਸੀਂ ਇੱਕ ਸਮਾਂ ਸੀਗਾ ਜਨ ਵਿਗਿਆਨ ਜੱਥਾ ਦੇ ਤੌਰ ਤੇ ਇੱਥੇ ਕੰਮ ਕੀਤਾ ਹੈ, ਹਵਾ ਦੇ ਪ੍ਰਦੂਸ਼ਣ ਬਾਰੇ ਬਹੁਤ ਕੁਝ ਕੀਤਾ ਹੈ, ਬਹੁਤ ਜੋ ਮਾਹਿਰਾਂ ਨੂੰ ਬੁਲਾ ਕੇ ਸੈਮੀਨਾਰ ਕਰਾਏ, ਲੈਕਚਰ ਕਰਵਾਏ, ਰਾਏ ਦਿੱਤੀ ਹੈ ਲੋਕਾਂ ਨੂੰ, ਬਹੁਤ ਕੰਮ ਕੀਤਾ ਹੈ। ਕੁਝ ਅਸਰ ਹੁੰਦਾ ਹੈ, ਕੁਝ ਨਹੀਂ ਹੁੰਦਾ, ਪਰ ਅੱਜ ਦੇਖੋ ਐਤਕੀ ਤੇ ਹਵਾ ਬਹੁਤ ਖਰਾਬ ਰਹੀ ਹੈ, ਹਾਲੇ ਵੀ ਖਰਾਬ ਹੈ। ਪਾਣੀ ਸਾਫ਼ ਨਹੀਂ ਹੈ ਪੀਣ ਦਾ, ਹੈਂ ਜੀ, ਕੂੜਾ ਤੇ ਕਰਕਟ ਠੋਸ, ਉਹਦਾ ਕੋਈ ਸੰਭਾਲ ਨਹੀਂ ਹੈ, ਥਾਂ ਪਰ ਥਾਂ ਤੇ ਕੂੜਾ ਡਿੱਗਿਆ ਪਿਆ। ਸੋ ਇਹ ਜੋ ਹੈ ਨਾ, ਇਹ ਜਿਹੀਆਂ ਸਮੱਸਿਆ, ਫਿਰ ਟ੍ਰੈਫਿਕ ਦੀ ਸਮੱਸਿਆ ਇੱਥੇ ਬਹੁਤ।
ਟ੍ਰੈਫਿਕ ਕਿਉਂਕਿ ਸੜਕਾਂ ਠੀਕ ਨਹੀਂ ਹਨ, ਇਸ ਕਰਕੇ ਦੁਰਘਟਨਾਵਾਂ ਵੀ ਹੁੰਦੀਆਂ, ਹਾਲਾਂਕਿ ਸਪੀਡ ਵੀ ਨਹੀਂ ਹੁੰਦੀ, ਫੇਰ ਵੀ ਦੁਰਘਟਨਾ ਹੁੰਦੀ ਹੈ। ਸੋ ਇਹ ਜੋ ਹੈ, ਇਹਨਾਂ ਸਮੱਸਿਆਵਾਂ ਦੇ ਸਾਰੇ ਹੱਲ ਕਰਨੇ, ਗਰੀਬ ਜਨਤਾ ਲਈ ਮਕਾਨ, ਰੇਹੜੀ ਫੜ੍ਹੀ ਵਾਲਿਆਂ ਲਈ ਰੇਹੜੀਆਂ ਲਾਉਣ ਦੀ ਜਗ੍ਹਾ, ਕੋਈ ਵੈਂਡਿੰਗ ਜ਼ੋਨ ਨਹੀਂ ਹੈ ਇੱਥੇ ਬਣੇ ਹੋਏ, ਬੜੇ ਐਵੇਂ ਨਾਮ ਦੇ ਕੋਈ। ਹਾਲਾਂਕਿ 2014 ਦਾ ਇੱਕ ਕਾਨੂੰਨ ਪਾਸ ਹੋਇਆ ਹੈ, ਕਿਉਂਕਿ ਕੁਝ ਲੋਕ ਕਹਿੰਦੇ ਹਨ ਕਿ ਕਿਉਂਕਿ ਇਹ ਰੇਹੜੀਆਂ ਸੜਕਾਂ ਤੇ ਖੜੀਆਂ ਹਨ ਕਿਨਾਰਿਆਂ ਤੇ, ਇਸ ਕਰਕੇ ਜੋ ਹੈ ਉਹ ਸਮੱਸਿਆ।
ਟ੍ਰੈਫਿਕ ਦੀ
ਹਾਂ, ਟ੍ਰੈਫਿਕ ਦੀ ਯਾਨੀ ਸਮੱਸਿਆ ਹੈ, ਮੰਨ ਲਿਆ। ਫਿਰ ਰੇਹੜੀ ਵਾਲਾ ਕਿੱਥੇ ਜਾਏ? ਇਹ 2014 ਦਾ ਕਾਨੂੰਨ ਬਣਿਆ ਹੋਇਆ ਹੈ, 11 ਸਾਲ ਹੋ ਗਏ ਵੀ ਇੱਥੇ ਜੋ ਹੈ ਰੇਹੜੀਆਂ ਨੂੰ ਵੈਂਡਿੰਗ ਜ਼ੋਨ ਬਣਾ ਕੇ ਦਿਆਂਗੇ, ਰੇਹੜੀਆਂ ਉੱਥੇ ਖੜੀਆਂ ਹੋਣਗੀਆਂ, ਉੱਥੇ ਖੜੀਆਂ ਹੋ ਹੋ ਕੇ ਲੋਕ ਉੱਥੋਂ ਆ ਕੇ ਸਮਾਨ ਲੈਣਗੇ, ਲੋਕਾਂ ਨੂੰ ਵੀ ਸਹੂਲਤ ਤੇ ਹੁਣ ਟ੍ਰੈਫਿਕ ਵੀ ਠੀਕ ਹੋ ਗਿਆ। ਪਰ ਇਸ ਗੱਲ ਬਾਰੇ ਕੁਝ ਨਹੀਂ ਹੋਇਆ, ਬਾਰ-ਬਾਰ ਜੋ ਹੈ ਲੋਕਾਂ ਵੱਲੋਂ ਨੁਮਾਇੰਦਗੀਆਂ ਦੇਣ ਤੇ ਵੀ।
ਡਾਕਟਰ ਸਾਹਿਬ, ਮੇਰਾ ਇੱਕ ਸਵਾਲ ਹੈ ਕਿ ਕੀ ਸਮਾਰਟ ਸਿਟੀ ਮਿਸ਼ਨ ਆਮ ਲੋਕਾਂ, ਮਜ਼ਦੂਰਾਂ ਤੇ ਛੋਟੇ ਵਪਾਰੀਆਂ ਲਈ ਫਾਇਦੇਮੰਦ ਹੈ? ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਗੱਲ ਤੇ ਰੁਜ਼ਗਾਰ ਹੈ। ਮੈਂ ਸਮਝਦਾ ਸ਼ਹਿਰ ਸਾਫ਼ ਸੁਥਰੇ ਚਾਹੀਦੇ ਹੀ ਹਨ, ਉਹ ਤੇ ਚਾਹੀਦੇ ਹੀ ਹਨ। ਉਹਨੂੰ ਸਮਾਰਟ ਸਿਟੀ, ਉਹਦੇ ਸ਼ਹਿਰ ਵੈਸੇ ਹੀ ਸਾਫ਼ ਹੋਣਾ ਚਾਹੀਦਾ। ਇਹ ਮਿਸ਼ਨ ਕਾਹਦਾ? ਇਹ ਇੱਕ ਲਗਾਤਾਰ ਹੋਣਾ ਚਾਹੀਦਾ ਵੀ ਸ਼ਹਿਰ ਸਾਫ਼ ਹੈ। ਇਹ ਇੱਕ ਲਗਾਤਾਰ ਤਾਂ ਹੋਣੀ ਵੀ ਤੁਸੀਂ ਮਿਸ਼ਨ ਬਣਾ ਲਿਆ, ਇੱਕ ਵਾਰੀ ਸੜਕਾਂ ਠੀਕ ਕਰ ਦਿਆ, ਖਤਮ। ਮਿਸ਼ਨ ਤੇ ਐਵੇਂ ਹੀ ਚੱਲਦੇ ਨੇ ਨਾ, ਇੱਕ ਮਿਸ਼ਨ ਹੋ ਗਿਆ, ਗੱਲ ਖਤਮ।
ਮਿਸ਼ਨ ਪੂਰਾ ਹੋਇਆ ਤੇ ਗੱਲ।
ਮੈਂ ਤੁਹਾਨੂੰ ਪਹਿਲੇ, ਇਹ ਸਰਕਾਰ ਨਾ ਇਵੈਂਟ ਮੈਨੇਜਮੈਂਟ ਦੀ ਤਰ੍ਹਾਂ ਚੱਲਦੀ ਹੈ ਵੀ ਵਿਆਹ ਕੀਤਾ, ਉਸ ਤੋਂ ਬਾਅਦ ਸਾਰੇ ਘਰੋਂ ਘਰੀ ਚਲੇ ਗਏ, ਇੱਕ ਇਵੈਂਟ ਹੋ ਗਈ, ਚਲੋ ਖਤਮ। ਇਹ ਸਰਕਾਰ ਉਸ ਤਰ੍ਹਾਂ ਹੀ ਕੰਮ, ਪ੍ਰਚਾਰ ਬਹੁਤ ਹੈ, ਪ੍ਰਚਾਰ ਝੂਠ ਦਾ ਬਹੁਤ ਹੈ, ਤੇ ਇੰਨਾ ਝੂਠ ਦਾ ਪ੍ਰਚਾਰ ਹੈ ਕਿ ਲੋਕਾਂ ਨੂੰ ਸੱਚ ਲੱਗਣ ਲੱਗ ਜਾਂਦਾ ਹੈ। ਕੋਈ ਵੀ ਪ੍ਰੋਜੈਕਟ ਇਹ ਸਰਕਾਰ ਤੋਂ ਆਉਣ ਤੋਂ ਬਾਅਦ ਨਵੇਂ ਨਹੀਂ ਹਨ, ਜਿਹੜੇ ਨਵੇਂ ਹਨ ਉਹ ਐਵੇਂ ਮਤਲਬ ਦਿਖਾਵੇ ਲਈ ਹਨ। ਉਹ ਪੁਰਾਣੇ ਦੇ ਹੀ ਨਾਮ ਨੂੰ ਮੰਨ ਕੇ ਨਿਰਮਲ ਜਲ ਤੇ ਫਲਾਣਾ ਨਾਮ ਨੂੰ ਬਦਲ ਕੇ ਕਰਤੇ, ਤੇ ਉਹ ਵੀ ਸਾਰੇ ਇਹਨਾਂ ਦੇ ਠੰਡੇ ਬਸਤੇ 'ਚ ਹੀ ਪਏ ਹਨ।
ਡਾਕਟਰ ਸਾਹਿਬ, ਤੁਸੀਂ ਕੀ ਸੁਝਾਅ ਦਿੰਦੇ ਹੋ ਕਿ ਲੁਧਿਆਣੇ ਸ਼ਹਿਰ ਲਈ ਕੀ ਹੋਣਾ ਚਾਹੀਦਾ ਹੈ? ਜੇ ਸਾਨੂੰ ਪੁੱਛਿਆ ਜਾਏ ਕਿ ਸਮਾਰਟ ਸਿਟੀ ਇਹ ਕਹਿਣ ਦੇ ਲਈ ਕੀ ਸੁਝਾਅ ਨੇ ਤੁਹਾਡੇ?
ਪਹਿਲੀ ਗੱਲ ਤੇ ਆਬਾਦੀ ਦਾ ਸਰਵੇ ਕਰਕੇ ਵੀ ਕਿੰਨਾ ਕਿੰਨਾ ਨੂੰ, ਜੋ ਮਿਹਨਤਕਸ਼ ਲੋਕਾਂ ਨੂੰ, ਜਿਹੜੇ ਘੱਟ ਆਮਦਨੀ ਵਾਲੇ ਲੋਕਾਂ ਨੂੰ, ਉਹਨਾਂ ਨੂੰ ਘਰਾਂ ਦੀ ਸਮੱਸਿਆ ਕੀ ਹੈ, ਉਹਨੂੰ ਹੱਲ ਕੀਤਾ ਜਾਏ, ਉਹਨਾਂ ਲਈ ਘਰ ਬਣਾ ਕੇ ਦਿੱਤੇ ਜਾਣ। ਤੇ ਪਹਿਲੇ ਸਰਕਾਰ ਬਣਾਉਂਦੇ ਸੀ, ਹੁਣ ਸਰਕਾਰ ਨੇ ਛੱਡਤਾ, ਹੁਣ ਪ੍ਰਾਈਵੇਟ ਕਾਲੋਨਾਈਜ਼ਰਾਂ ਤੋਂ ਲੋਕ ਖਰੀਦਦੇ ਨੇ ਪਲਾਟ, ਤੇ ਉਹ ਬੜੇ ਮਹਿੰਗੇ ਹੁੰਦੇ ਨੇ। ਉੱਥੇ ਬਕਾਇਦਾ ਇਹ ਜੋ ਕਲੋਨੀਆਂ ਕੱਟੀਆਂ ਜਾਣ, ਉਹ ਇਹ ਸਰਕਾਰ ਦੀ ਜੋ ਹੈ ਪਹਿਲ ਹੋਣੀ ਚਾਹੀਦੀ ਹੈ, ਮੇਰੀ ਸਮਝ ਇਹ ਹੈ। ਫਿਰ ਲੋਕਾਂ ਦੇ ਆਉਣ ਜਾਣ ਦੀ ਸਮੱਸਿਆ ਜਿਹੜੀ ਹੈ, ਸੜਕਾਂ ਤੇ ਟ੍ਰੈਫਿਕ ਸੁਚਾਰੂ ਕਰਨ ਲਈ ਸੜਕਾਂ ਠੀਕ ਕੀਤੀਆਂ ਜਾਣ। ਤੇ ਤੀਸਰਾ ਹੈ ਕਿ ਜਿਵੇਂ ਰੇਹੜੀ ਫੜ੍ਹੀ ਵਾਲੇ ਹਨ, ਇਹਨਾਂ ਦੀ ਵੈਂਡਿੰਗ ਜ਼ੋਨ ਜਿੱਥੋਂ ਜਾ ਕੇ ਖੜੇ ਹੋਣ, ਇੱਥੋਂ ਸ਼ੁਰੂ ਹੋਏ, ਹਵਾ ਸਾਫ਼ ਹੋਏ, ਇਸ ਲਈ ਪ੍ਰਦੂਸ਼ਣ ਦੇ ਉੱਪਰ ਕਾਬੂ ਕਰਨ ਲਈ ਉਦਯੋਗਾਂ ਤੇ ਵੀ ਇਹ ਚੈੱਕ ਹੋਣਾ ਚਾਹੀਦਾ ਹੈ। ਨਾਲ ਗੱਡੀਆਂ ਦੀ ਵੀ ਵਾਰ-ਵਾਰ ਚੈਕਿੰਗ ਹੋਣੀ ਚਾਹੀਦੀ ਹੈ। ਨਕਲੀ ਤੌਰ ਤੇ ਪ੍ਰਦੂਸ਼ਣ ਦੇ ਸਰਟੀਫਿਕੇਟ ਨਹੀਂ ਮਿਲਣੇ ਚਾਹੀਦੇ। ਇਹ ਤੇ ਸਾਫ਼ ਪਾਣੀ ਦਾ ਪ੍ਰਬੰਧ ਇਹ ਜੋ ਹੋਣਾ ਚਾਹੀਦਾ ਹੈ। ਆ ਬੁੱਢਾ ਨਾਲਾ ਦੇ ਬਾਰੇ ਕਿੰਨੇ ਹੀ ਸਾਲ ਹੋ ਗਏ, ਕਿੰਨੇ ਹੀ ਦਹਾਕੇ ਹੋ ਗਏ, ਉਵੇਂ ਦਾ ਉਵੇਂ ਹੀ ਫਿਰਦਾ ਹੈ। ਕੋਈ ਗੱਲ ਨਹੀਂ, ਸਰਕਾਰ ਦੀ ਜੇ ਇੱਛਾ ਸ਼ਕਤੀ ਹੋਏ ਸਭ ਕੁਝ ਹੋ ਸਕਦਾ ਹੈ। ਪ੍ਰਸ਼ਾਸਨ ਦੀ, ਸਰਕਾਰ ਦੀ ਇੱਛਾ ਸ਼ਕਤੀ ਮਜ਼ਬੂਤ ਹੋਣੀ ਜ਼ਰੂਰੀ ਹੈ।
ਲੁਧਿਆਣੇ ਦੇ ਨਾਗਰਿਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਨਾਗਰਿਕਾਂ ਨੂੰ ਸੁਨੇਹਾ ਤੇ ਮੇਰਾ ਇਹੀ ਹੈ ਜੀ, ਨਾਗਰਿਕ ਪਹਿਲੀ ਗੱਲ ਤੇ ਆਪਣੀ ਜ਼ਿੰਮੇਵਾਰੀ ਸਮਝਣ। ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਇਹ ਹੈ ਕਿ ਉਹ ਬੋਲਣ, ਆਵਾਜ਼ ਚੁੱਕਣ, ਸਮੁੱਚੇ ਤੌਰ ਤੇ ਥਾਂ ਪਰ ਥਾਂ ਤੇ ਇਹਨਾਂ ਗੱਲਾਂ ਬਾਰੇ ਜਾਣਕਾਰੀਆਂ ਪ੍ਰਾਪਤ ਕਰਕੇ ਕੀ ਹੋ ਸਕਦਾ ਹੈ, ਇਸ ਗੱਲ ਬਾਰੇ ਆਵਾਜ਼ ਚੁੱਕਣ ਤੇ ਆਪਣੀ ਜ਼ਿੰਮੇਵਾਰੀ ਵੀ ਸਮਝਣ, ਗੰਦਗੀ ਨਾ ਪਾਣ, ਉਹ ਵੀ ਨਾਗਰਿਕਾਂ ਦੀ ਜ਼ਿੰਮੇਵਾਰੀ ਹੈ। ਜਿਵੇਂ ਅਸੀਂ ਆਪਣੇ ਘਰ ਦੀ ਸਫਾਈ ਰੱਖਦੇ ਹਾਂ, ਬਾਹਰ ਵੀ ਸੜਕਾਂ ਤੇ ਵੀ ਅਸੀਂ ਪਾਨ ਖਾ ਕੇ ਥੁੱਕ ਦਿੰਦੇ ਹਾਂ ਜਾਂ ਲਿਫਾਫੇ ਸੁੱਟ ਦਿੰਦੇ ਹਾਂ, ਕੇਲਿਆਂ ਦੇ ਛਿਲਕੇ, ਇਹ ਵੀ ਸਾਨੂੰ ਆਦਤਾਂ ਦੂਰ ਕਰਨੀਆਂ ਪੈਣਗੀਆਂ। ਤੋ ਇਹ ਇੱਕ ਸਮੁੱਚੇ ਤੌਰ ਤੇ ਸਾਰਿਆਂ ਨੂੰ ਸਾਂਝੇ ਰਲ ਮਿਲ ਕੇ ਕੰਮ ਕਰਨਾ ਪਏਗਾ, ਪਰ ਪ੍ਰਮੁੱਖ ਜ਼ਿੰਮੇਵਾਰੀ ਸਰਕਾਰ ਦੀ ਨੀਤੀਆਂ ਦੀ ਅਤੇ ਪ੍ਰਸ਼ਾਸਨ ਦੀ ਜੋ ਜ਼ਿੰਮੇਵਾਰੀ ਉਹਨਾਂ ਨੂੰ ਨਿਭਾਉਣ ਦੀ ਲੋੜ ਹੈ।
ਸੋ ਦੋਸਤੋ, ਤੁਸੀਂ ਸੁਣਿਆ ਡਾਕਟਰ ਸਾਹਿਬ ਨੇ ਸਮਾਰਟ ਸਿਟੀ ਔਰ ਖਾਸ ਕਰ ਲੁਧਿਆਣਾ ਬਾਰੇ ਦੱਸਿਆ। ਮੈਂ ਸਟੂਡੀਓ ਵਿੱਚ ਆਉਣ ਤੋਂ ਪਹਿਲਾਂ ਚਾਈਨਾ ਦੇ ਇੱਕ ਸ਼ਹਿਰ, ਇੱਕ ਸਮਾਰਟ ਸਿਟੀ ਦੀ ਵੀਡੀਓ ਦੇਖ ਰਿਹਾ ਸੀ ਤੇ ਉਹ ਵੀਡੀਓ ਦੇਖ ਕੇ ਔਰ ਲੁਧਿਆਣੇ ਦੀ ਹਾਲਤ ਦੇਖ ਕੇ ਕਿਤੇ ਜ਼ਮੀਨ ਅਸਮਾਨ ਦਾ ਫਰਕ ਹੈ। ਜੇ ਉਸ ਵੀਡੀਓ ਨੂੰ ਮੈਂ 100 ਨੰਬਰ ਦੇਵਾਂ ਤਾਂ ਲੁਧਿਆਣੇ ਸ਼ਹਿਰ ਨੂੰ, ਸਮਾਰਟ ਸਿਟੀ ਨੂੰ ਇੱਕ ਨੰਬਰ ਵੀ ਨਹੀਂ ਦਿੱਤਾ ਜਾਣਾ ਚਾਹੀਦਾ। ਇਹ ਇੰਨਾ ਫਰਕ ਹੈ। ਸੋ ਡਾਕਟਰ ਸਾਹਿਬ ਨੇ ਦੱਸਿਆ, ਲੋਕਾਂ ਨੂੰ ਵੀ ਆਵਾਜ਼ ਉਠਾਣੀ ਪੈਣੀ ਹੈ। ਸ਼ਹਿਰ ਦੇ ਵਿੱਚ ਪੈਦਲ ਤੁਰਨ ਵਾਲਿਆਂ ਲਈ ਕੋਈ ਜਗ੍ਹਾ ਨਹੀਂ ਹੈ, ਕੋਈ ਫੁੱਟਪਾਥ ਨਹੀਂ ਹੈ। ਸਾਈਕਲ ਚਲਾਉਣ ਵਾਲਿਆਂ ਲਈ ਸੜਕ ਤੇ ਕੋਈ ਜਗ੍ਹਾ ਨਹੀਂ ਹੈ। ਸੋ ਇਹ ਪੈਦਲ ਚੱਲਣ, ਸਾਈਕਲ ਵਾਲਿਆਂ ਲਈ ਜਗ੍ਹਾ ਬਣਾਉਣ ਲਈ, ਇਹਨਾਂ ਨੂੰ ਐਨਕਰੇਜ ਕਰਨ ਲਈ ਸਰਕਾਰ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਲਈ ਅਲੱਗ ਰਸਤੇ ਬਣਾਏ ਔਰ ਲੋਕਾਂ ਦੀ ਇਨਵੋਲਵਮੈਂਟ ਜ਼ਰੂਰ ਕਰੇ। ਵਾਰਡ ਵਾਈਜ਼ ਇਹੋ ਜਿਹੇ ਜਨਤਕ ਮੀਟਿੰਗਾਂ ਕਰੇ, ਲੋਕਾਂ ਦੇ ਸੁਝਾਅ ਲਏ, ਤਾਂ ਹੀ ਕੀਤਾ ਜਾ ਸਕਦਾ ਹੈ। ਤੋ ਸਾਡਾ ਚੈਨਲ ਦੇਖਣ ਲਈ ਤੁਹਾਡਾ ਬਹੁਤ ਸ਼ੁਕਰੀਆ। ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਕੱਲ੍ਹ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਸਾਹਮਣੇ ਆਵਾਂਗੇ। ਧੰਨਵਾਦ, ਸ਼ੁਕਰੀਆ।